ਦੇ ਕਿਸਾਨ ਦੀ ਰਾਤੋਂ ਰਾਤ ਬਦਲੀ ਕਿਸਮਤ, ਬਣ ਗਿਆ ਲੱਖਪਤੀ। ਲੱਖਾਂ ਰੁਪਏ ਆ ਗਏ ਖਾਤੇ ਦੇ ਵਿੱਚ, ਕਿਉਂਕਿ ਉਸ ਦੀ ਕਿਸਮਤ ਨੇ ਉਸ ਦਾ ਸਾਥ ਦਿੱਤਾ। ਦਰਅਸਲ ਕਿਸਾਨ ਕੋਈ ਕੰਮ ਦੇ ਲਈ ਗਿਆ ਸੀ, ਤਾਂ ਉਸਨੇ ਸੋਚਿਆ ਚਲੋ ਜਾਂਦੇ ਜਾਂਦੇ ਕਹਿੰਦੇ ਦੁਕਾਨ ਤੇ ਲਾਟਰੀ ਪਾ ਦਈਏ। ਤਾਂ ਫਿਰ ਕੀ ਸੀ, ਬਸ ਲਾਟਰੀ ਪਾਈ। ਲਾਟਰੀ ਪਾ ਕੇ ਤਾਂ ਕਹਿੰਦੇ ਭੁੱਲ ਵੀ ਗਿਆ, ਪਰ ਜਦੋਂ ਫੋਨ ਆਇਆ ਫਿਰ ਉਸ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ। ਤਾਂ ਲੱਖਾਂ ਰੁਪਏ ਦਾ ਇਨਾਮ ਉਸ ਨੂੰ ਲਾਟਰੀ ਦੇ ਵਿੱਚ ਨਿਕਲਿਆ। ਤਾਂ ਕਹਿੰਦੇ ਨੇ ਰੱਬ ਜਿਸ ਨੂੰ ਦਿੰਦਾ ਤਾਂ ਛੱਪੜ ਪਾੜ ਕੇ ਦਿੰਦਾ। ਕਿਸਮਤ ਦਾ ਕੋਈ ਪਤਾ ਨਹੀਂ ਹੁੰਦਾ ਕਦੋਂ ਗੇੜਾ ਖਾ ਜਾਵੇ। ਕਿਸਮਤ ਬਦਲੀ ਹੈ ਤਾਂ ਕਿਸਾਨ ਖੁਸ਼ ਹੋ ਰਿਹਾ। ਕੀ ਕੁਝ ਕਹਿ ਰਿਹਾ ਕਿਸਾਨ ਤੇ ਜਿਸ ਦੁਕਾਨ ਦੇ ਉੱਤੇ ਲਾਟਰੀ ਪਾਈ ਸੀ ਉਹ ਦੁਕਾਨਦਾਰ ਕੀ ਕੁਝ ਕਹਿ ਰਹੇ ਨੇ, ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ ਸਾਡੇ ਸਹਿਯੋਗੀ ਅਮਨ ਤੱਗੜ ਦੇ ਵੱਲੋਂ, ਸੁਣਾਉਂਦੇ ਹਾਂ ਤੁਹਾਨੂੰ।
6 ਰੁਪਏ ਵਾਲੀ ਟਿਕਟ ਹੁੰਦੀ ਹੈ ਜੀ। ਕੱਲ ਡਰਾਅ ਨਿਕਲਿਆ, 9-9 ਹਜ਼ਾਰ ਦੇ ਪੂਰੇ 100 ਇਨਾਮ ਨਿਕਲੇ ਨੇ ਜੀ। ਇਹ ਟਿਕਟ ਹੈਗੀ ਹੈ ਜੀ ਆਪਣੇ ਕੋਲ, 87457 ਤੇ ਨਿਕਲੇ, 100 ਸੀਰੀਜ਼ ਸੀਗੀ, 9-9 ਹਜ਼ਾਰ ਦੇ ਪੂਰੇ 100 ਇਨਾਮ ਨਿਕਲੇ ਨੇ ਜੀ ਇਹਦੇ ਵਿੱਚ, ਤੇ ਇਹਨਾਂ ਦਾ ਨਿਕਲਿਆ, ਇਹਨਾਂ ਨੂੰ ਬਹੁਤ ਬਹੁਤ ਵਧਾਈਆਂ ਹੋਣ ਜੀ।
ਇਹ ਕਹਿੰਦੇ 9 ਲੱਖ ਰੁਪਏ ਦਾ।
ਹਾਂਜੀ।
ਇਹ ਕਦੋਂ ਤੋਂ ਜਿਹੜਾ ਪਾ ਰਹੇ ਹੈਗੇ ਆ ਲਾਟਰੀ ਔਰ ਇਹ ਕਿਵੇਂ ਇਹਨਾਂ ਨੇ ਪਾਈ?
ਇਹ ਬੜੇ ਲੰਮੇ ਸਮੇਂ ਤੋਂ ਪਾ ਰਹੇ ਨੇ, ਅੱਗੇ ਵੀ ਨਿਕਲ ਚੁੱਕੇ, 5 ਲੱਖ ਦਾ ਇਨਾਮ ਵੀ ਨਿਕਲਿਆ ਹੋਇਆ ਜੀ ਇਹਨਾਂ ਦਾ, ਤੇ ਲੰਮੇ ਸਮੇਂ ਤੋਂ ਪਾ ਰਹੇ ਹੈ, ਸਾਡੇ ਪੱਕੇ ਕਸਟਮਰ ਨੇ ਜੀ। ਐਤਕੀ ਇਹਨਾਂ ਦਾ ਪੂਰੇ 9 ਲੱਖ ਦਾ ਇਨਾਮ ਨਿਕਲ ਆਇਆ ਜੀ। ਹਾਂਜੀ।
ਕੀ ਕੰਮ ਕਰਦੇ ਹੈਗੇ ਆ ਇਹ?
ਇਹ ਖੇਤੀਬਾੜੀ।
ਇਹ ਕਿੱਥੋਂ ਦੇ ਰਹਿਣ ਵਾਲੇ ਹੈਗੇ ਆ?
ਇਹ ਫਰੀਦਕੋਟ ਦੇ ਰਹਿਣ ਵਾਲੇ ਨੇ ਜੀ, ਖੇਤੀਬਾੜੀ ਦਾ ਕੰਮ ਕਰਦੇ ਨੇ। ਐਵੇਂ ਕੱਲ੍ਹ ਪਰਸੋਂ ਇੱਥੋਂ ਰਿਸ਼ਤੇਦਾਰ ਰਹਿੰਦੇ, ਇਹਨਾਂ ਦੇ ਰਿਸ਼ਤੇਦਾਰਾਂ ਨੂੰ ਮਿਲਣ ਆਏ ਸੀ ਤੇ ਦੁਕਾਨ ਤੇ ਆ ਕੇ ਟਿਕਟ ਪਾ ਗਏ, ਤੇ ਦੇਖੋ ਹਲੇ ਵਾਪਸ ਆ ਰਹੇ ਸੀ ਫਰੀਦਕੋਟ ਤੇ ਆਪਾਂ ਫੋਨ ਕਰਕੇ ਦੱਸਿਆ ਕਿ ਤੁਹਾਡਾ 9 ਲੱਖ ਦਾ ਇਨਾਮ ਨਿਕਲ ਆਇਆ ਜੀ।
ਤੇ ਬੜੀ ਖੁਸ਼ੀ ਹੋਈ ਫਿਰ।
ਬਹੁਤ ਖੁਸ਼ੀ, ਬਹੁਤ ਖੁਸ਼ੀ।
ਖੁਸ਼ੀ ਹੋਈ ਜੀ, ਦਿਖਦਾ ਹੀ ਪਿਆ ਜੀ, ਜਿੱਦਾਂ 9 ਲੱਖ ਦਾ ਇਨਾਮ ਨਿਕਲਿਆ ਉਹਨੂੰ ਖੁਸ਼ੀ ਕਿਉਂ ਨਾ ਹੋਵੇਗੀ ਜੀ।
ਖੁਸ਼ੀ ਚਿਹਰੇ ਤੇ ਦਿਖਦੀ ਹੈ।
ਹਾਂਜੀ, ਲੱਡੂ ਆਪਾਂ ਲਿਆਂਦੇ ਹੋਏ ਇਹਨਾਂ ਦਾ ਮੂੰਹ ਮਿੱਠਾ ਕਰਾਉਣ ਵਾਸਤੇ, ਪੂਰੇ 9 ਲੱਖ ਦਾ ਇਨਾਮ ਨਿਕਲ ਗਿਆ। ਬੜੀ ਮਿਹਰ ਹੋਈ ਹੈ ਜੀ, ਬੜਾ ਸ਼ੁਕਰ ਹੈ ਕਿ ਇਨਾਮ ਨਿਕਲਿਆ। ਹਾਂਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪਰਵਿੰਦਰ ਸਿੰਘ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਖੇਤੀਬਾੜੀ ਕਰਦੇ ਹਾਂ ਕਿਸਾਨੀ, ਫਰੀਦਕੋਟ ਹੀ।
ਕਿੰਨੀ ਕੁ ਖੁਸ਼ੀ ਹੋਈ ਜਿਹੜਾ ਨਾਮ ਨਿਕਲਿਆ?
ਬਹੁਤ ਬਹੁਤ ਖੁਸ਼ੀ ਹੋਈ, ਬਹੁਤ ਖੁਸ਼ੀ ਹੋਈ।
ਤੇ ਅਕਸਰ ਹੀ ਪਾਉਂਦੇ ਹੋ?
ਹਾਂ, ਅਕਸਰ ਰੋਜ਼ ਦਾ ਹੀ ਕੰਮ ਆ ਜੀ, ਵੀ ਬਸ ਅੱਜ ਟਿਕਟ ਲੈ ਲਓ, ਸਵੇਰੇ ਫੋਨ ਤੇ ਸਾਡੀ ਰੂਟੀਨ ਹੀ ਬਣੀ ਦੁਕਾਨ ਦੇ ਨਾਲ, ਪੱਕੇ ਗਾਹਕ ਲੱਗੇ ਮੇਰੇ।
ਅੱਛਾ, ਤੇ ਫਿਰ ਪਾਈ ਤੇ ਨਾਲ ਹੀ ਨਿਕਲ ਗਈ।
ਬਸ ਮੈਂ ਆਇਆ ਸੀ, ਪਾਈ ਟਿਕਟ, ਨਾਲ ਦੀ ਨਾਲ ਇਹਨਾਂ ਦਾ ਫੋਨ ਚਲਾ ਗਿਆ ਜੀ।
ਸੋਚਿਆ ਸੀਗਾ ਕਿ ਨਿਕਲੂ?
ਨਹੀਂ, ਮੈਂ ਨਹੀਂ ਸੋਚਿਆ ਜੀ ਸਰ। ਹਾਂ ਹਾਂ, ਅੱਗੇ ਨਿਕਲਿਆ ਜੀ, 2 ਲੱਖ ਰੁਪਏ ਦਾ ਨਿਕਲਿਆ।
ਅੱਗੇ ਵੀ ਕਦੀ ਨਿਕਲਿਆ ਤੁਹਾਡਾ?
ਹਾਂ।
ਕੀ ਨਾਮ ਹੈ?
ਤਾਂ ਤੁਸੀਂ ਸੁਣਿਆ ਤੇ ਤੁਸੀਂ ਤਸਵੀਰਾਂ ਦੇਖੀਆਂ ਨੇ, ਕਿੰਨੇ ਖੁਸ਼ ਨਜ਼ਰ ਆ ਰਹੇ ਨੇ ਕਿਸਾਨ। ਤਾਂ ਖੁਸ਼ੀ ਜਿਹੜੀ ਆ ਇਹ ਚਿਹਰਿਆਂ ਤੋਂ ਨਜ਼ਰ ਆ ਰਹੀ ਹੈ ਸਾਫ਼ ਤੌਰ ਦੇ ਉੱਤੇ, ਕਿਉਂਕਿ 9 ਲੱਖ ਰੁਪਇਆ ਥੋੜੀ ਰਕਮ ਨਹੀਂ ਹੁੰਦੀ। 9 ਲੱਖ ਰੁਪਇਆ ਕਿਸਾਨ ਨੂੰ ਜਿਹੜਾ ਲਾਟਰੀ ਦੇ ਵਿੱਚ ਨਿਕਲਿਆ। ਲਾਟਰੀ ਪਾਈ ਸੀ, ਅਚਾਨਕ ਲਾਟਰੀ ਪਾ ਦਿੱਤੀ, ਪਰ ਉਸ ਨੂੰ ਤਾਂ ਅੰਦਾਜ਼ਾ ਵੀ ਨਹੀਂ ਸੀ, ਸੋਚਿਆ ਵੀ ਨਹੀਂ ਸੀ ਕਿ ਲਾਟਰੀ ਨਿਕਲੇਗੀ। ਹਾਲਾਂਕਿ ਹਰ ਕੋਈ ਲਾਟਰੀ ਪਾਉਂਦਾ ਤਾਂ ਉਮੀਦ ਦੇ ਨਾਲ ਪਾਉਂਦਾ ਕਿ ਚਲੋ ਨਿਕਲੇਗੀ, ਪਰ ਕਦੇ ਇਸ ਤਰੀਕੇ ਦੇ ਨਾਲ ਕਹਿੰਦੇ ਜਾਂਦੇ ਹੋ ਕਿਸੇ ਹੋਰ ਕੰਮ ਦੇ ਲਈ ਲਾਟਰੀ ਪਾਤੀ, ਜਦੋਂ ਫਿਰ ਇਸ ਤਰੀਕੇ ਦੇ ਨਾਲ ਲਾਟਰੀ ਪਾ ਕੇ ਕੋਈ ਉਮੀਦ ਨਾ ਹੋਵੇ ਨਿਕਲਣ ਦੀ, ਫਿਰ ਨਿਕਲ ਜਾਵੇ।